ਇਹ ਗੱਡੀ ਆਪਣੀ ਰਾਤੀ ਚੋਰੀ ਹੋਈ।
ਅੱਛਾ ਜੀ।
ਇਹ ਹੋਈ ਆਪਣੇ ਕੋਈ 1 ਵਜੇ, ਜਦੋਂ ਸਵੇਰੇ 5:30 ਮੈਂ ਦੁਕਾਨ ਤੇ ਆਇਆ ਨਾ ਤੇ ਗੱਡੀ ਨਹੀਂ ਦਿਖੀ।
ਅੱਛਾ। ਹਾਂਜੀ। ਅੱਛਾ ਜੀ।
ਘਰੋਂ ਕੈਮਰੇ ਚੈੱਕ ਕੀਤਾ।
ਅੱਛਾ ਜੀ।
ਹਾਂਜੀ।
ਤੇ ਕੀ ਕਿੱਦਾਂ ਦਾ ਕੈਮਰਾ 'ਚ ਕੀ ਆਇਆ?
ਕੈਮਰੇ 'ਚ ਆਏ, ਦੋ ਬੰਦੇ ਆਏ ਆ, ਦਹੀਂ ਦਾ ਪੱਲੇ ਇੱਕੋ ਹੀ ਹੈਗਾ ਆ।
ਹਾਂ। ਹਾਂਜੀ।
ਉਹਨੇ ਆਰ ਕੇ ਦੋਨੇ ਤਾਰਾਂ ਕੱਟੀਆਂ ਖੰਭਿਆਂ ਦੀਆਂ।
ਅੱਛਾ ਜੀ।
ਸਾਹਮਣੇ ਖੰਭੇ ਆ ਕਮੇਟੀ ਦੇ।
ਅੱਛਾ ਜੀ।
ਤਾਰਾਂ ਕੱਟ ਕੇ ਤੇ ਫੇਰ ਆਪਣੀ ਉਹ ਗੱਡੀ ਦੇ ਕੋਲ ਜਾ ਕੇ ਉਹਨਾਂ ਨੇ ਆਪਣੇ ਸ਼ੁਰੂ ਕੀਤਾ ਬੈਗ।
ਅੱਛਾ ਜੀ।
ਕਿੰਨੇ 10-15 ਮਿੰਟ ਲਾਏ ਉਹਨਾਂ ਨੇ।
ਅੱਛਾ ਜੀ।
ਤੇ ਲੋਕ ਪਤਾ ਨਹੀਂ ਕਿਸ ਹਿਸਾਬ ਨਾਲ ਖੁੱਲਿਆ ਉਹ।
ਅੱਛਾ ਜੀ।
ਖੋਲ ਕੇ ਤੇ ਗੱਡੀ ਕੱਢ ਕੇ ਲੈ ਗਏ ਉਹ ਮਗਰ।
ਕਿਹੜੀ ਗੱਡੀ ਸੀ ਤੁਹਾਡੀ?
ਗੱਡੀ ਉਹਦੇ ਫਿਰ ਸਵਿਫਟ ਗੱਡੀ।
ਸਵਿਫਟ ਗੱਡੀ।
ਹਾਂਜੀ।
ਕੰਪਲੇਂਟ ਆਈ ਆ ਅਜੇ ਕੁਮਾਰ ਸਨ ਆਫ ਮਹਿੰਦਰ ਲਾਲ ਮਹਿੰਦਰਪਾਲ, ਵਾਸੀ ਕਿਲਾ ਰੋਡ Phillaur, ਕਿ ਉਹਨਾਂ ਦੀ ਗੱਡੀ ਸਵਿਫਟ ਮਾਰਕਾ 2019 ਇਹ ਘਰ ਦੇ ਬਾਹਰ ਰੋਡ ਤੇ ਖੜੀ ਹੁੰਦੀ ਹੈ ਤੇ ਰਾਤ ਕੋਈ 12-1 ਦੇ ਕਰੀਬ ਆਣ ਕੇ ਕੋਈ ਦੋ ਅਣਪਛਾਤੇ ਵਿਅਕਤੀ ਆ ਜਿਹੜੇ ਗੱਡੀ ਨੂੰ ਚੋਰੀ ਕਰਕੇ ਲੈ ਗਏ ਆ।
CCTV?
ਉਹਦੀ CCTV footage ਜਿਹੜੀ ਆ ਖੰਗਾਲਣ ਡਏ ਆ ਤੇ ਪਤਾ ਲੱਗਣ ਤੇ ਜੋ ਵੀ ਹੈ ਉਹਨਾਂ ਦੇ ਖਿਲਾਫ, ਚੋਰਾਂ ਦੇ ਖਿਲਾਫ ਬਣਦੀ ਕਾਰਵਾਈ ਕਰਕੇ ਗੱਡੀ ਬਰਾਮਦ ਕੀਤੀ ਜਾਵੇਗੀ।
ਇਹ ਗੱਡੀ ਆਪਣੀ ਰਾਤੀ ਚੋਰੀ ਹੋਈ।
ਅੱਛਾ ਜੀ।
ਇਹ ਹੋਈ ਆਪਣੇ ਕੋਈ 1 ਵਜੇ, ਜਦੋਂ ਸਵੇਰੇ 5:30 ਮੈਂ ਦੁਕਾਨ ਤੇ ਆਇਆ ਨਾ ਤੇ ਗੱਡੀ ਨਹੀਂ ਦਿਖੀ।
ਅੱਛਾ। ਹਾਂਜੀ। ਅੱਛਾ ਜੀ।
ਘਰੋਂ ਕੈਮਰੇ ਚੈੱਕ ਕੀਤਾ।
ਅੱਛਾ ਜੀ।
ਹਾਂਜੀ।
ਤੇ ਕੀ ਕਿੱਦਾਂ ਦਾ ਕੈਮਰਾ 'ਚ ਕੀ ਆਇਆ?
ਕੈਮਰੇ 'ਚ ਆਏ, ਦੋ ਬੰਦੇ ਆਏ ਆ, ਦਹੀਂ ਦਾ ਪੱਲੇ ਇੱਕੋ ਹੀ ਹੈਗਾ ਆ।
ਹਾਂ। ਹਾਂਜੀ।
ਉਹਨੇ ਆਰ ਕੇ ਦੋਨੇ ਤਾਰਾਂ ਕੱਟੀਆਂ ਖੰਭਿਆਂ ਦੀਆਂ।
ਅੱਛਾ ਜੀ।
ਸਾਹਮਣੇ ਖੰਭੇ ਆ ਕਮੇਟੀ ਦੇ।
ਅੱਛਾ ਜੀ।
ਤਾਰਾਂ ਕੱਟ ਕੇ ਤੇ ਫੇਰ ਆਪਣੀ ਉਹ ਗੱਡੀ ਦੇ ਕੋਲ ਜਾ ਕੇ ਉਹਨਾਂ ਨੇ ਆਪਣੇ ਸ਼ੁਰੂ ਕੀਤਾ ਬੈਗ।
ਅੱਛਾ ਜੀ।
ਕਿੰਨੇ 10-15 ਮਿੰਟ ਲਾਏ ਉਹਨਾਂ ਨੇ।
ਅੱਛਾ ਜੀ।
ਤੇ ਲੋਕ ਪਤਾ ਨਹੀਂ ਕਿਸ ਹਿਸਾਬ ਨਾਲ ਖੁੱਲਿਆ ਉਹ।
ਅੱਛਾ ਜੀ।
ਖੋਲ ਕੇ ਤੇ ਗੱਡੀ ਕੱਢ ਕੇ ਲੈ ਗਏ ਉਹ ਮਗਰ।
ਕਿਹੜੀ ਗੱਡੀ ਸੀ ਤੁਹਾਡੀ?
ਗੱਡੀ ਉਹਦੇ ਫਿਰ ਸਵਿਫਟ ਗੱਡੀ।
ਸਵਿਫਟ ਗੱਡੀ।
ਹਾਂਜੀ।
ਕੰਪਲੇਂਟ ਆਈ ਆ ਅਜੇ ਕੁਮਾਰ ਸਨ ਆਫ ਮਹਿੰਦਰ ਲਾਲ ਮਹਿੰਦਰਪਾਲ, ਵਾਸੀ ਕਿਲਾ ਰੋਡ Phillaur, ਕਿ ਉਹਨਾਂ ਦੀ ਗੱਡੀ ਸਵਿਫਟ ਮਾਰਕਾ 2019 ਇਹ ਘਰ ਦੇ ਬਾਹਰ ਰੋਡ ਤੇ ਖੜੀ ਹੁੰਦੀ ਹੈ ਤੇ ਰਾਤ ਕੋਈ 12-1 ਦੇ ਕਰੀਬ ਆਣ ਕੇ ਕੋਈ ਦੋ ਅਣਪਛਾਤੇ ਵਿਅਕਤੀ ਆ ਜਿਹੜੇ ਗੱਡੀ ਨੂੰ ਚੋਰੀ ਕਰਕੇ ਲੈ ਗਏ ਆ।
CCTV?
ਉਹਦੀ CCTV footage ਜਿਹੜੀ ਆ ਖੰਗਾਲਣ ਡਏ ਆ ਤੇ ਪਤਾ ਲੱਗਣ ਤੇ ਜੋ ਵੀ ਹੈ ਉਹਨਾਂ ਦੇ ਖਿਲਾਫ, ਚੋਰਾਂ ਦੇ ਖਿਲਾਫ ਬਣਦੀ ਕਾਰਵਾਈ ਕਰਕੇ ਗੱਡੀ ਬਰਾਮਦ ਕੀਤੀ ਜਾਵੇਗੀ।